ਆਈਏ ਆਈਏ, ਇਦੋਂ ਥੱਲੇ ਤਾਂ ਬਾਈ ਜੀ ਕਹਿੰਦੇ ਅਸੀਂ ਗ੍ਰਿਲਡ ਸੈਂਡਵਿਚ ਨਹੀਂ ਖਾ ਸਕਦੇ। ਅਸੀਂ ਕਿਹਾ ਨਵਾਂ ਜਿਹਾ ਮਾਹੌਲ ਹੈ, ਸੜਕ ਵੇਖੀਏ। ਇੱਧਰੋਂ ਆਏ ਨਾਹਰ ਕੰਡੇ ਤੋਂ ਤੇ ਇੱਧਰ ਨੂੰ ਜਾਣਾ ਚਹਿਲ। ਲਓ ਬਈ, ਪਹੁੰਚ ਗਏ ਦਾ ਪੈਲਸ ਚਹਿਲ। ਚਾਇਲ ਆ ਵੈਸੇ ਇਹਦਾ ਨਾਂ, ਹਿੰਦੀ ਵਿੱਚ ਲਿਖਿਆ ਹੋਇਆ ਚਾਇਲ, ਚਹਿਲ ਵੀ ਕਹਿ ਦਿੰਦੇ ਆ। ਇਹ ਪੈਲਸ ਕਹਿੰਦੇ ਕੈਪਟਨ ਅਮਰਿੰਦਰ ਸਿੰਘ ਆਪਣੇ ਜਿਹੜੇ ਸਾਬਕਾ ਮੁੱਖ ਮੰਤਰੀ, ਉਹਨਾਂ ਦੇ ਵੱਡ ਵਡੇਰਿਆਂ ਚੋਂ ਕਿਸੇ ਨੇ ਬਣਾਇਆ ਸੀਗਾ। ਇੱਥੇ ਐਂਟਰੀ ਫੀਸ ਹੈਗੀ ਆ 200 ਰੁਪਇਆ ਪਰ ਪਰਸਨ। ਸੋ ਸੈਲਫ ਈਟੇਬਲਸ ਕਹਿੰਦੇ ਨਾਟ ਅਲਾਊਡ ਆ in hotel. Right of admission reserved ਆ। Entry in residential area is prohibited ਆ। Entry ticket will be adjusted against room rent only. Entry ticket is valid for one day only. ਆਹ ਗੱਲਾਂ ਇਹਨਾਂ ਨੇ ਲਿਖੀਆਂ ਹੋਈਆਂ। ਇਹ ਆਊਟਸਾਈਡ ਆਫ chail palace ਹੈ, Chail palace. Pick up and drop off area only. ਜ਼ਿਆਦਾ ਟਾਈਮ ਨਹੀਂ ਲਾਉਂਦੇ ਗੋਪਾਲ ਇੱਥੇ ਯਾਰ, ਆਪਾਂ ਸਾਧੂ ਪੁਲ ਵੀ ਖੜਨਾ ਹੈ।
ਇੱਥੇ ਲੱਗਣੇ ਇੱਥੇ ਲੱਗਣਾ ਟਾਈਮ ਜ਼ਿਆਦਾ ਵੀਰੇ।
ਹਾਂ,
ਦੇਖ ਲਿਆ ਮਾਹੌਲ।
ਉਹ ਹਿਸਟਰੀ ਲਿਖੀ ਵੀ ਆ ਉੱਤੇ ਥੋੜ੍ਹੀ ਜਿਹੀ, ਆਪਾਂ ਪੜ੍ਹ ਲੈਂਦੇ ਕੀ ਲਿਖਿਆ। ਇੱਥੇ ਵੀਡੀਓ ਨੂੰ ਪੌਜ਼ ਕਰਕੇ ਤੁਸੀਂ ਦੇਖ ਸਕਦੇ ਹੋ।
ਮਸਾਜ ਕਰਾਣੀ ਦਾ ਨੰਬਰ ਹੈ।
ਡਾਈਨਿੰਗ, ਕਿੰਗਸ ਡਾਈਨਿੰਗ ਇੱਥੇ ਜੇ ਕਿਸੇ ਨੇ ਖਾਣਾ ਵਗੈਰਾ ਖਾਣਾ ਤਾਂ ਰੈਸਟੋਰੈਂਟ ਬਣੇ, ਜਿੱਥੇ ਪਹਿਲਾਂ ਕਿਸੇ ਟਾਈਮ 'ਚ ਮਹਾਰਾਜਾ ਸਾਹਿਬ ਆਪ ਡਿਨਰ, ਬ੍ਰੇਕਫਾਸਟ, ਲੰਚ ਕਰਦੇ ਸੀ। ਅੱਜ ਉੱਥੇ ਲੋਕਾਂ ਨੂੰ ਖੁੱਲ੍ਹ ਦਿੱਤੀ ਹੋਈ ਹੈ ਖਾਣ ਦੀ। ਓਨਲੀ ਫॉर ਰੈਜ਼ੀਡੈਂਟਸ, ਬਿਲੀਅਰਡਸ। ਠੀਕ ਹੈ, ਇੱਧਰ ਨੂੰ ਨੋ ਐਡਮਿਸ਼ਨ। ਆ ਫਰਨੀਚਰ ਜਿਹੜਾ ਐਂਟੀਕ ਹੈ, ਰਾਇਲ ਸਟਾਈਲ ਹੈ, ਸਾਰਾ ਉਸੇ ਟਾਈਮ ਦਾ ਹੈ। ਉਧਰ ਪਿਆਨੋ ਪਿਆ। ਥੋੜ੍ਹਾ ਟਾਈਮ ਹੀ ਇੱਥੇ ਖਰਚਾਂਗੇ, ਤੁਰਦੇ ਹਾਂ ਜਲਦੀ ਬਸ। ਕੋਈ ਰੂਮ ਸਾਰੇ ਲੌਕ ਕੀਤੇ ਹੋਏ, ਰੂਮ ਕੋਈ ਵੀ ਨਹੀਂ ਖੁੱਲ੍ਹਾ ਜਿਹੜਾ ਬੰਦਾ ਵੇਖ ਸਕੇ ਮਾੜਾ ਮੋਟਾ। ਰਾਜਕੁਮਾਰ, ਮਹਾਰਾਜਾ, ਸਾਰਿਆਂ ਦੇ ਉੱਤੇ ਇੰਨਾ ਲਿਖਿਆ ਹੋਇਆ। ਰਾਜਕੁਮਾਰੀ ਲਿਖ ਕੇ 210 ਆ, ਜਾਂ ਰਾਜਕੁਮਾਰ ਲਿਖਿਆ ਜਾਂ ਰਾਜ ਮਹਾਰਾਜਾ ਲਿਖਿਆ, ਆ ਦੀਵਾਨ ਲਿਖਿਆ 209। ਇਹ ਜਦੋਂ ਰਹਿੰਦੇ ਸੀ ਨਾ ਇੱਥੇ, ਮਹਾਰਾਜਾ ਆਪ ਆਉਂਦਾ ਸੀ, ਉਦੋਂ ਉਹਨਾਂ ਦੇ ਕਮਰੇ ਹੁੰਦੇ ਹੋਣਗੇ, ਉਵੇਂ ਹੀ ਕਮਰਿਆਂ ਦੇ ਨਾਂ ਉਵੇਂ ਹੀ ਰੱਖੇ, ਬਸ ਇਕੱਲਾ ਨੰਬਰ ਲਿਖਤੇ ਉੱਤੇ ਕਰ ਕਹਿ ਦਿੰਦੇ। ਇੱਥੇ ਸਾਫ਼ ਆ ਜੂਗੀ। ਸਰਦੀਆਂ ਕਰਕੇ ਦਰਖਤ ਦੇ ਉੱਤੋਂ ਪੱਤੇ ਝੜ ਚੁੱਕੇ ਆ, ਪਰ ਇਹ ਚਿਨਾਰ ਦਾ ਦਰਖਤ ਆ। ਸ਼੍ਰੀਨਗਰ ਵੱਲੀ ਚਿਨਾਰ ਦੇ ਦਰਖਤ ਬਹੁਤ ਜ਼ਿਆਦੇ ਹੈ, ਜਾਂ ਕਹਿ ਲਈਏ ਪਹਾੜੀ ਖੇਤਰਾਂ 'ਚ ਜ਼ਿਆਦਾ ਹੁੰਦੇ ਆ, ਪਰ ਸ਼੍ਰੀਨਗਰ ਜਦੋਂ ਗਏ ਅਸੀਂ ਜਾਂ ਜੰਮੂ ਕਸ਼ਮੀਰ ਜਦੋਂ ਦੇਖਿਆ ਤਾਂ ਉੱਥੇ ਚਿਨਾਰ ਦੇ ਦਰਖਤ ਇੰਨੇ ਜ਼ਿਆਦੇ ਕਿ 10 ਦੇ ਵਿੱਚੋਂ 8 ਦਰਖਤ ਚਿਨਾਰ ਦੇ ਦਿਖਦੇ ਆ। ਸਾਹਮਣੇ ਉਹ ਉੱਥੇ ਈਟਿੰਗ ਪੁਆਇੰਟ ਬਣਿਆ ਹੋਇਆ, ਅੰਦਰ ਵੀ ਸੀਗਾ ਥੋੜ੍ਹਾ ਜਿਹਾ ਰੋਇਲ ਲੁੱਕ ਸੀ, ਥੋੜ੍ਹਾ ਮਹਿੰਗਾ ਵੀ ਸੀ। ਬਾਹਰ ਥੋੜ੍ਹਾ ਜਿਹਾ ਆਮ ਰੇਟ ਵਾਲਾ ਲਿਖਿਆ cafe royal, outside eatable not allowed.
ਬਹੁਤੇ ਟਾਈਮ ਦਾ ਘੁੰਮਣ ਵਾਲਾ ਹੋ ਗਿਆ ਨਾ।
ਆ ਛੋਟਾ ਨਾ ਫਿਰ, ਇਹ ਤਾਂ ਇੱਕ ਤਰੀਕੇ ਨਾਲ ਮਹਾਰਾਜੇ ਦਾ ਇੱਕ ਰਹਿਣਗਾਹ ਸੀ ਉਸ ਟਾਈਮ ਤੇ, ਤੇ ਬਾਹਲੇ ਏਰੀਏ 'ਚ ਨਹੀਂ ਬਣਿਆ ਹੋਇਆ, ਪਰ ਇਹ ਥੋੜਾ ਏਰੀਆ ਵੀ ਨਹੀਂ ਜਿੰਨੇ 'ਚ ਬਣਿਆ ਹੋਇਆ।
ਹਾਂ। ਹਾਂ। ਹੂੰ। ਜਿੰਨੇ ਚ ਬਣਿਆ ਹੋਇਆ।
ਇੱਕ ਫੈਮਿਲੀ ਵਾਸਤੇ ਤਾਂ ਬਹੁਤ ਏਰੀਆ।
ਇੱਕ ਫੈਮਿਲੀ ਵਾਸਤੇ ਤਾਂ ਬਹੁਤ ਹੈ।
ਹਾਂ, ਪਰ ਆਏ ਸੀ ਰਾਜੇ ਦੇ ਨਾਲ ਲਾਮ ਲਸ਼ਕਰ ਪੂਰਾ ਆਉਂਦਾ ਸੀ। ਜੇ ਰਾਜਾ ਨਾਲ ਵਜ਼ੀਰ ਆ, ਦੀਵਾਨ ਆ, ਕਈ ਕੁਛ ਹੁੰਦਾ ਸੀ। ਜਿਵੇਂ ਉੱਥੇ ਹਿਸਟਰੀ ਲਿਖੀ ਹੈ ਵੀ ਉੱਥੋਂ shimla ਸਾਰਾ ਇਹ ਉਚਾਈ ਤੇ ਜ਼ਿਆਦਾ ਹੋਣ ਕਰਕੇ 22-2300 ਜਿਹੜਾ ਫੁੱਟ ਦੀ ਉਚਾਈ ਤੇ ਹੈ, ਮੀਟਰ ਦੀ ਸੌਰੀ, 22-2300 ਸਮੁੰਦਰੀ ਤਲ ਤੋਂ ਉਚਾਈ ਤੇ, ਇਸ ਕਰਕੇ ਇੱਥੋਂ ਸ਼ਿਮਲੇ ਤੋਂ ਉਚਾਈ ਤੇ ਹੈ, shimla ਇੱਥੋਂ ਦਿਖਦਾ।
ਹੂੰ।
ਅੱਜ ਦੀ ਡੇਟ ਦੇ ਵਿੱਚ ਪੋਲਿਊਸ਼ਨ ਹੋਣ ਕਰਕੇ ਸ਼ਾਇਦ ਨਾ ਓਨਾ ਕਲੀਅਰ ਦਿਖਦਾ ਹੋਵੇ। ਇੱਕ ਇੱਧਰ ਬਣਿਆ ਹੋਇਆ, ਇਹ ਪਤਾ ਨਹੀਂ ਕੀ ਬਣਾਇਆ ਇੱਧਰ, ਕਾਹਦੀ ਇਮਾਰਤ ਸੀ।
ਅੱਛਾ, ਪ੍ਰੈਸ ਪਾਰਕ ਕਿਸੇ ਨੇ ਫੋਟੋਆਂ ਕਰਾਉਣੀਆਂ ਹੋਣ। ਤੇਰੀ ਕਰਦੀ ਟੋਪੀ ਟੋਪੀ ਪਾ ਕੇ ਫੋਟੋ।
ਬਸ ਭਰਾਵਾ
ਆ ਗਈ ਤੇਰੇ ਟੋਪੀ।
ਪਾ ਦਈਏ ਟੋਪੀ। ਇਹਦਾ ਨਹੀਂ ਲਿਖਿਆ ਹੋਇਆ ਬਿਲਡਿੰਗ ਦਾ ਵੀ ਇਹ ਕਾਹਦੀ ਬਿਲਡਿੰਗ ਸੀ ਇਹ।
ਇਹ ਵੇਟਿੰਗ ਪੁਆਇੰਟ ਬਣਾਇਆ ਹੋਊਗਾ ਜਿਹੜੇ ਵਿਚਾਰੇ ਰਾਜੇ ਨੂੰ ਮਿਲਣਾ।
ਨਾ ਤੇਰੇ ਮੇਰੇ ਵਰਗੇ ਵਿਚਾਰੇ ਆਉਂਦੇ ਹੋਣੇ ਪਟਿਆਲੇ ਤੋਂ ਮਿਲਣ, ਇੱਥੇ ਬਹਿੰਦੇ ਹੋਣੇ।
ਹੂੰ। ਹਾਂ, ਦੇਖੋ ਬਈ, ਰਾਜਾ ਸਾਹਿਬ ਇਹ ਸੁੱਤੇ ਪਏ ਆ, 2 ਘੰਟੇ ਵੇਟ ਕਰੋ।
ਬਣਿਆ ਹੋਇਆ ਵੈਸੇ ਅੰਦਰ ਹੁਣ ਤਾਂ ਚੇਅਰ ਵਗੈਰਾ ਲੱਗੀਆਂ, ਕੋਈ ਰਾਤ ਨੂੰ ਡਿਨਰ ਵਾਲਾ ਸਿਸਟਮ ਇੱਥੇ ਚੱਲਦਾ।
ਉਧਰ ਵੀ ਟਾਇਲਟ ਦਿੱਤਾ ਹੋਇਆ ਉਹਨਾਂ ਨੇ।
ਧੁੱਪ ਵਧੀਆ ਹੈਗੀ ਇੱਥੇ ਨਾ।
ਹਾਂ, ਪੂਰੀ ਗੱਲ।
ਬਸ ਆਪਾਂ ਚੱਲਦੇ ਹਾਂ ਹੁਣ। Welcome to cafe royal.
ਉਹ ਰਿਹਾ shimla ਸਾਹਮਣੇ ਦੇ ਸੀ।
ਹਾਂ, ਤਾਂ ਹੀ ਦਿਖਦਾ ਨਾ ਇੱਥੋਂ।
ਓਏ, ਉਹ shimla ਹੀ ਹੈ।
ਸ਼ਿਮਲੇ ਦਾ ਹੀ ਏਰੀਆ, ਸ਼ਿਮਲੇ ਦੀਆਂ ਹੋਣ ਵਾਲੀਆਂ ਸਾਰੀਆਂ ਗਤੀਵਿਧੀਆਂ ਸਹੀ ਦਿਖਦਾ।
ਬਿਲਕੁਲ ਬਾਈ, ਬਿਲਕੁਲ ਸਹੀ, ਕੋਈ ਸ਼ੱਕ ਨਹੀਂ ਹੈ।
ਉਦੋਂ ਇਹ ਛੋਟਾ ਜਿਹਾ ਕਹਿੰਦੇ ਨਾ ਉਹ ਸੀ ਪਿੰਡ, ਰਾਜੇ ਨੇ ਚੁਣਿਆ ਇਹ ਵੀ ਇੱਥੇ ਰਾਜਧਾਨੀ ਆਪਦੀ ਬਣਾਈਏ, ਤੇ ਪਿੰਡ ਨੂੰ ਫਿਰ ਇੱਕ ਜਦੋਂ ਐਡਾ ਰਾਜਧਾਨੀ ਦਾ ਰੁਤਬਾ ਮਿਲ ਜੇ ਤਾਂ ਹੈਰਾਨਗੀ ਵਾਲੀ ਗੱਲ ਆਊਗੀ ਪਿੰਡ ਵਾਲਿਆਂ ਵਾਸਤੇ ਵੀ, ਵੀ ਸਾਡਾ ਪਿੰਡ ਇੱਕ ਦੇਸ਼ ਦੀ ਰਾਜਧਾਨੀ ਬਣਨ ਜਾ ਰਿਹਾ।
ਹੂੰ।
ਜਦੋਂ ਪਟਿਆਲਾ ਰਿਆਸਤ ਸੀ ਨਾ, ਉਹ ਉੱਥੇ ਆ ਜਿਹੜਾ ਦਰਖਤ ਆ ਇਹਨਾਂ ਵਿੱਚ ਦੀ ਜਿਹੜਾ ਅੱਗੇ ਦਿਖ ਰਿਹਾ ਨਾ, ਸਾਰਾ ਪਟਿਆਲਾ ਸੌਰੀ shimla ਸ਼ਹਿਰ ਹੈ। ਚਲੋ ਗੱਡੀ ਉਹ ਪਾਰਕ ਹੋ ਗਈ ਆਪਣੀ। ਗੁਰਦੁਆਰਾ ਸਾਹਿਬ ਇੱਥੇ ਕਹਿੰਦੇ ਵਾਹਵਾ ਕਾਫੀ ਪੁਰਾਣਾ, 110-15 ਸਾਲ ਪੁਰਾਣਾ। ਉਹ ਜ਼ਰੂਰੀ ਇੱਛਾ ਸੀ ਵੇਖਣ ਦੀ ਤੇ ਤੁਹਾਨੂੰ ਵਿਖਾਉਣ ਦੀ। ਗੱਡੀ ਨਹੀਂ ਇੱਥੇ ਜਾਂਦੀ, ਇੱਕ ਤਾਂ ਚੜ੍ਹਾਈ ਇੱਕਦਮ ਹੈ, ਇੱਕ ਸੜਕ ਬਹੁਤ ਮਾੜੀ ਹੈ, ਟੂ ਵੀਲਰ ਚੜ੍ਹ ਜਾਂਦੇ।
ਗੁਰਦੁਆਰਾ ਸਾਹਿਬ 1907 ਦੇ ਵਿੱਚ ਸਥਾਪਿਤ ਹੋਇਆ ਸੀਗਾ। ਇੱਥੋਂ ਦੇ ਸੇਵਾਦਾਰ ਪ੍ਰਿਤਪਾਲ ਜੀ ਹੈ, ਮਿਲੇ ਤਾਂ ਫਿਰ ਜ਼ਰੂਰ ਦੱਸਾਂਗੇ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ ਜੀ? ਹੋਰ ਠੀਕ ਹੋ? ਹੈਗੇ ਬਾਬਾ ਜੀ ਪ੍ਰਿਤਪਾਲ ਜੀ?
ਪਾਪਾ ਤਾਂ ਨਹੀਂ।
ਅੱਛਾ।
ਪਾਪਾ ਆਉਣਗੇ ਕੱਲ ਸ਼ਾਮ ਤੱਕ।
ਅੱਛਾ ਜੀ, ਠੀਕ ਹੈ, ਠੀਕ ਹੈ।
ਹਾਂਜੀ।
ਇਹ ਗੁਰਦੁਆਰਾ ਸਾਹਿਬ ਜਿਹੜੇ ਅੰਦਰੋਂ ਬਣੇ ਹੋਏ ਆ ਤੇ ਇਹ ਜਿਨ੍ਹਾਂ ਨੇ ਮਹਾਰਾਜਾ ਸਾਹਿਬ ਨੇ ਆਪਣਾ chail palace ਬਣਾਇਆ ਸੀ, ਉਹਨਾਂ ਨੇ ਇਹ ਸਮਝ ਲਓ 1907 ਦੇ ਵਿੱਚ ਇਹਦੀ ਬਣਾਇਆ ਸੀ ਇਹਨਾਂ ਨੂੰ। ਤੇ ਇੱਥੇ ਇਹਨਾਂ ਦੇ ਵਿੱਚ ਜਿਹੜੇ ਪ੍ਰਿਤਪਾਲ ਜੀ ਆ, ਉਹਨਾਂ ਦੇ ਸੇਵਾਦਾਰ ਆ, ਉਹਨਾਂ ਦੇ ਅੱਗੋਂ ਕੋਈ ਰਿਸ਼ਤੇਦਾਰ ਸੀ, ਉਹਨਾਂ ਨੇ ਸਾਰੀਆਂ ਗੱਲਾਂ ਦੱਸੀਆਂ ਕਿ ਹਜੇ ਗੁਰਦੁਆਰਾ ਸਾਹਿਬ ਜਿਹੜਾ ਅੱਜ ਦੀ ਡੇਟ ਦੇ ਵਿੱਚ ਕੁਛ ਅਣਗਹਿਲੀ ਕਹਿ ਲਓ ਜਾਂ ਸੇਵਾਦਾਰਾਂ ਦੀ ਕਮੀ ਕਰਕੇ ਇਹਨਾਂ ਨੂੰ ਮੇਨਟੇਨ ਰੱਖਣਾ ਬੜਾ ਔਖਾ ਹੋ ਰਿਹਾ ਵੀ ਨਾ ਤਾਂ ਕੋਈ ਸਰਕਾਰਾਂ ਵੱਲੋਂ ਇੱਥੋਂ ਦੀ ਮੌਜੂਦਾ ਵੱਲੋਂ ਕੋਈ ਸਹਾਇਤਾ ਮਿਲ ਰਹੀ ਹੈ, ਨਾ ਹੀ ਕੋਈ ਕਿਸੇ ਹੋਰ ਸਿੱਖ ਜਥੇਬੰਦੀਆਂ ਵੱਲੋਂ ਕੋਈ ਸਹਾਇਤਾ ਮਿਲ ਰਹੀ ਹੈ। ਸੋ ਜਿੰਨਾ ਇਹ ਆਪ ਕਰ ਸਕਦੇ ਓਨਾ ਕਰ ਰਹੇ ਆ। ਇਹਨਾਂ ਦੀਆਂ ਗੱਲਾਂ ਅਸੀਂ ਸੁਣੀਆਂ, ਵਿਚਾਰੀਆਂ ਤੇ ਇੱਕ ਇਹਨਾਂ ਨੇ ਦੱਸਿਆ ਕਿ ਬਾਹਰ ਆਪਣੇ ਜੋ ਚੋਲਾ ਸਾਹਿਬ ਨੇ ਉਹਨਾਂ ਬਾਹਰ, ਸੌਰੀ, ਆਪਣੇ ਨਿਸ਼ਾਨ ਸਾਹਿਬ ਨੇ, ਉਹਨਾਂ ਦਾ ਚੋਲਾ ਸਾਹਿਬ ਜਿਹੜਾ ਸਾਰਾ ਬਦਲਣ ਵਾਲਾ ਹੋਇਆ ਪਿਆ, ਪਰ ਇੱਥੇ ਸੇਵਾਦਾਰਾਂ ਦੀ ਘਾਟ ਹੋਣ ਕਰਕੇ ਤੇ ਆਪਣੇ ਜਿਹੜੇ ਪੰਜਾਬ ਤੋਂ ਆਉਣ ਵਾਲੇ ਟੂਰਿਸਟ ਆ ਉਹਨਾਂ ਦੀ ਵੀ ਇੱਕ ਕਹਿ ਲਈਏ ਅਣਗਹਿਲੀ ਜਾਂ ਅਣਗੌਲੀਆਂ ਗੱਲ ਆ ਕਿ ਕੋਈ ਇਹ ਸੇਵਾ ਕਰਨ ਨੂੰ ਤਿਆਰ ਨਹੀਂ ਹੋ ਰਿਹਾ। ਸੋ ਤੁਹਾਨੂੰ ਦਿਖਾਉਣਾ ਮੈਂ,
ਆਸਾਨੀ ਨਾਲ ਕਨੈਕਟ। ਅੱਛਾ, ਇਸ 'ਚ ਨੰਬਰ ਤਾਂ ਨਹੀਂ ਹੈ ਨਾ ਤੁਹਾਡਾ?
ਇਹ ਨਿਸ਼ਾਨ ਸਾਹਿਬ ਹੈ।
ਨੰਬਰ ਨਹੀਂ ਹੈ ਇਹ, ਹਾਂ, ਕੋਈ ਨਹੀਂ, ਕੋਈ ਨਹੀਂ।
ਨਿਸ਼ਾਨ ਸਾਹਿਬ ਦੀ ਇਹ ਜਿਹੜੀ ਸੇਵਾ ਪੈਂਡਿੰਗ ਪਈ ਹੈ, ਕਿਉਂਕਿ ਇਹ ਘੱਟੋ ਘੱਟ 10 ਜਣਿਆਂ ਦੇ ਕਰਨ ਵਾਲਾ ਕੰਮ ਆ, ਜਿਹੜਾ ਇੱਕ ਦੋ ਜਣਿਆਂ ਦੇ ਵੱਸ 'ਚ ਪੋਸੀਬਲ ਨਹੀਂ ਹੈ। ਸੋ ਇਹ ਧਿਆਨ ਦੇ ਵਿੱਚ ਤੁਹਾਡੇ ਲਿਆਉਣਾ ਚਾਹੁੰਦਾ ਇਸ ਮੇਰੇ ਵੀਡੀਓ ਚੈਨਲ ਦੇ ਰਾਹੀਂ। ਧੰਨਵਾਦ ਜੀ।